ਤਹਿਸੀਲ ਗੜਸ਼ੰਕਰ ਦੇ ਇਲਾਕਾ ਬੀਤ ਦਾ ਪਿੰਡ ਮਹਿਦਵਾਣੀ ਗੁੱਜਰਾਂ ਪੰਜਾਬ ਹਿਮਾਚਲ ਸੀਮਾ ਤੇ ਵਸਦਾ ਇੱਕ ਪਿੰਡ ਹੈ। ਇਸ ਪਿੰਡ ਨੂੰ ਜਾਣ ਲਈ ਗੜਸ਼ੰਕਰ ਤੋਂ ਪੰਡੋਰੀ ਹੋ ਕੇ ਜਾਣਾ ਪੈਂਦਾ ਹੈ। ਪਿੰਡ ਦੇ ਨਾਮ ਤੋਂ ਹੀ ਸਾਫ਼ ਹੋ ਜਾਂਦਾ ਹੈ ਕਿ ਬਹੁ ਗਿਣਤੀ ਗੁੱਜਰ ਸਮਾਜ ਦੀ ਹੈ। ਪਿੰਡ ਦੇ ਲੋਕ ਮਿਹਨਤਕਸ਼ ਹਨ। ਮੁੱਖ ਧੰਦਾ ਪਸ਼ੂ ਪਾਲਣ ਹੈ। ਸ਼ਿਵਾਲਿਕ ਦੀਆਂ ਨੀਮ ਪਹਾੜੀਆਂ ਤੇ ਵਸੇ ਇਸ ਪਿੰਡ ਦੇ ਲੋਕਾਂ ਦੀਆਂ ਅਨੇਕਾਂ ਸਮੱਸਿਆਵਾਂ ਹਨ, ਪਰ ਮੁੱਖ ਸਮੱਸਿਆ ਪਿੰਡ ਦੀ ਇੱਕੋ ਇੱਕ ਸੜਕ, ਜੋ ਕਿ ਗੜਸ਼ੰਕਰ ਨਾਲ ਜੋੜਦੀ ਹੈ, ਉਸ ਦੀ ਬਦ ਤੋਂ ਬਦਤਰ ਹੋ ਚੁੱਕੀ ਹਾਲਤ ਹੈ। ਵੈਸੇ ਇਸ ਸੜਕ ਦਾ ਸਰਕਾਰ ਵੱਲੋਂ ਆਜ਼ਾਦੀ ਦੇ ਸੰਘਰਸ਼ ਵਿੱਚ ਹਿੱਸਾ ਪਾਉਣ ਵਾਲੇ ਸਵਰਗੀ ਚੌਧਰੀ ਈਸ਼ਰ ਦਾਸ ਚੇਚੀ, ਜੋ ਕਿ ਗੁੱਜਰ ਸਮਾਜ ਦੇ ਨਾਲ ਹੀ ਸੰਬੰਧ ਰੱਖਦੇ ਸਨ, ਦੇ ਨਾਮ ਤੇ ਰੱਖਿਆ ਹੋਇਆ ਹੈ। ਪਰ ਅਫਸੋਸ ਤੇ ਦੁੱਖ ਨਾਲ ਕਹਿਣਾ ਪੈਂਦਾ ਹੈ ਕਿ ਇਸ ਸੜਕ ਨਾਲ ਸੰਬੰਧ ਰਾਜਨੀਤਿਕ ਲੋਕ ਸਿਰਫ ਸੜਕ ਚੌਂਕਾਂ ਦਾ ਨਾਮ ਰੱਖ ਕੇ ਲੋਕਾਂ ਕੋਲੋਂ ਵੋਟਾਂ ਬਟੋਰਨ ਦਾ ਹੀ ਕੰਮ ਕਰਦੇ ਨਜ਼ਰ ਆ ਰਹੇ ਹਨ ਤੇ ਜਿਹਨਾਂ ਆਜ਼ਾਦੀ ਦੇ ਯੋਧਿਆਂ ਦੇ ਨਾਮ ਤੇ ਇਸ ਸੜਕ ਦਾ ਨਾਮ ਰੱਖਿਆ ਗਿਆ ਹੈ, ਉਹਨਾਂ ਯੋਧਿਆਂ ਨੇ ਕਦੇ ਸੋਚਿਆ ਵੀ ਨਹੀਂ ਹੋਣਾ ਕਿ ਦੇ- ਕਿ ਦੇਸ਼ ਦੇ ਅਜਿਹੇ ਲੀਡਰ ਵੀ ਆਉਣਗੇ ਜੋ ਲੋਕਾਂ ਨੂੰ ਇੰਨੀਆਂ ਘਟੀਆ ਸੜਕਾਂ ਤੇ ਚੱਲਣ ਲਈ ਮਜਬੂਰ ਕਰ ਦੇਣਗੇ। ਪਿੰਡ ਪੰਡੋਰੀ ਤੋਂ ਮਹਿਦਵਾਣੀ ਗੁੱਜਰਾਂ ਤੱਕ ਦਾ ਸਫ਼ਰ ਬੜੀ ਮੁਸ਼ਕਲ ਨਾਲ ਤਿੰਨ ਕਿਲੋਮੀਟਰ ਦਾ ਹੋਵੇਗਾ, ਪਰ ਇਸ ਪੈਂਡੇ ਨੂੰ ਤੈਅ ਕਰਨ ਲਈ ਦਸ ਤੋਂ ਬਾਰਾਂ ਮਿੰਟ ਲੱਗ ਜਾਂਦੇ ਹਨ। ਸੜਕ ਦਾ ਨਾਮ ਤੱਕ ਨਹੀਂ ਇਸ ਸਫ਼ਰ ਦੌਰਾਨ। ਟੋਏ ਤੇ ਟੋਇਆਂ ਵਿੱਚ ਕਿਤੇ-ਕਿਤੇ ਸੜਕ ਜ਼ਰੂਰ ਲੱਭ ਜਾਂਦੀ ਹੈ। ਪਿੰਡ ਮਹਿਦਵਾਣੀ ਦੇ ਲੋਕਾਂ ਨੂੰ ਕਿਹੜੇ ਗੁਨਾਹਾਂ ਦੀ ਸਜ਼ਾ ਦਿੱਤੀ ਜਾ ਰਹੀ ਹੈ, ਇਹ ਤਾਂ ਸਰਕਾਰ ਜਾਂ ਲੀਡਰ ਹੀ ਦੱਸ ਸਕਦੇ ਹਨ, ਪਰ ਪਿੰਡ ਵਿੱਚ ਇਸ ਸਰਕਾਰ ਦੇ ਹਮਾਇਤੀ ਵੀ ਰਹਿ ਰਹੇ ਹਨ, ਜੋ ਕਿ ਹੁਣ ਕੁਝ ਬੋਲ ਨਹੀਂ ਸਕਦੇ, ਕਿਉਂਕਿ ਸਰਕਾਰ ਵੱਲੋਂ ਉਹਨਾਂ ਨੂੰ ਕੁਝ ਬੋਲਣ ਜੋਗਾ ਛੱਡਿਆ ਨਹੀਂ, ਕਿਉਂਕਿ ਸਰਕਾਰ ਵੱਲੋਂ ਲੋਕਾਂ ਨੂੰ ਜੋ ਸੜਕ ਰੂਪੀ ਸਹੂਲਤ ਦਿੱਤੀ ਜਾ ਰਹੀ ਹੈ, ਉਹ ਦਿਖ ਰਹੀਆਂ ਤਸਵੀਰਾਂ ਤੋਂ ਸਾਫ਼ ਨਜ਼ਰ ਆ ਰਹੀ ਹੈ ਕਿ ਕਿਹੋ ਜਿਹੀ ਸਹੂਲਤ ਲੋਕਾਂ ਨੂੰ ਸੜਕ ਰੂਪੀ ਸਹੂਲਤ ਵਿੱਚ ਸਰਕਾਰ ਵੱਲੋਂ ਮੁਹੱਈਆ ਕਰਵਾਈ ਗਈ ਹੈ। ਇਸ ਸੜਕ ਤੇ ਸਫ਼ਰ ਕਰਦੇ ਕਦ ਤੁਹਾਡਾ ਵਾਹਨ ਪਲਟ ਜਾਵੇ, ਪੈਂਚਰ ਹੋ ਜਾਵੇ ਜਾਂ ਵਾਹਨ ਦਾ ਕੋਈ ਪੁਰਜਾ ਖਰਾਬ ਹੋ ਜਾਵੇ, ਕੁਝ ਕਿਹਾ ਨਹੀਂ ਜਾ ਸਕਦਾ। ਲੋੜ ਹੈ ਸੜਕ ਦੀ ਦਸ਼ਾ ਸੁਧਾਰੀ ਜਾਵੇ ਤੇ ਲੋਕਾਂ ਨੂੰ ਰਾਹਤ ਦਿੱਤੀ ਜਾਵੇ। ਵੈਸੇ ਪਿੰਡ ਦੇ ਲੋਕਾਂ ਦੀ ਮੰਗ ਇਹ ਵੀ ਹੈ ਕਿ ਗ- ਮਹਿਦਵਾਣੀ ਗੁੱਜਰਾਂ ਤੋਂ ਰਾਮਪੁਰ ਵੇੜੋਂ ਤੱਕ ਦੀ ਇੱਕ ਨਵੀਂ ਸੜਕ ਕੱਢੀ ਜਾਵੇ, ਤਾਂ ਕਿ ਬੀਤ ਦੇ ਇਲਾਕੇ ਦੇ ਲੋਕਾਂ ਨੂੰ ਹੁਸ਼ਿਆਰਪੁਰ ਆਉਣਾ ਜਾਣਾ ਸੌਖਾ ਹੋ ਸਕੇ ਤੇ ਸਫ਼ਰ ਦਾ ਸਮਾਂ ਵੀ ਘਟ ਸਕੇ। ਜੇਕਰ ਇਸ ਸੜਕ ਦਾ ਨਿਰਮਾਣ ਹੋ ਜਾਵੇ ਤਾਂ ਬੀਤ ਇਲਾਕੇ ਨਾਲੋਂ ਕੱਟੇ ਹੋਏ ਪਿੰਡ ਮਹਿਦਵਾਣੀ ਗੁੱਜਰਾਂ ਨੂੰ ਬੀਤ ਇਲਾਕੇ ਦੇ ਮੁੱਖ ਪਿੰਡਾਂ ਵਿੱਚ ਸ਼ਾਮਲ ਕੀਤਾ ਜਾ ਸਕਦਾ ਹੈ। ਪਰ ਖੈਰ, ਇਸ ਸਰਕਾਰ ਤੋਂ ਤਾਂ ਲੋਕਾਂ ਨੂੰ ਅਜਿਹੀ ਕੋਈ ਉਮੀਦ ਨਹੀਂ ਹੈ। ਲੋਕਾਂ ਦਾ ਕਹਿਣਾ ਹੈ ਕਿ ਬੜੀ ਮਿਹਰਬਾਨੀ ਹੋ ਜਾਵੇ ਜੇਕਰ ਪੰਡੋਰੀ ਮਹਿਦਵਾਣੀ ਸੜਕ ਨੂੰ ਸੜਕ ਵਰਗੀ ਹਾਲਤ ਵਿੱਚ ਹੀ ਲਿਆ ਕੇ ਸਰਕਾਰ ਕਰ ਦੇਵੇ।
ਲੋਕਾਂ ਦੀ ਇਸ ਸਮੱਸਿਆ ਵੱਲ ਸਰਕਾਰ ਦਾ ਧਿਆਨ ਜਾਵੇ, ਇਸ ਦੇ ਲਈ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਅੱਗੇ ਭੇਜੋ। ਹੋ ਸਕਦਾ ਹੈ ਕਿ ਸਰਕਾਰ ਵਿੱਚ ਬੈਠੇ ਕੋਈ ਨੁਮਾਇੰਦੇ, ਕੁਝ ਲੋਕ ਇਸ ਸੜਕ ਦੀ ਦਸ਼ਾ ਨੂੰ ਸੁਧਾਰਨ ਲਈ ਆਪਣੇ ਪੱਧਰ ਤੇ ਕੰਮ ਕਰ ਦੇਣ ਤੇ ਲੋਕਾਂ ਨੂੰ ਕੋਈ ਸਹੂਲਤ ਮਿਲ ਸਕੇ। ਧੰਨਵਾਦ। ਪੰਕਜ ਸ਼ੌਰੀ, ਗੜਸ਼ੰਕਰ।